ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਵਰਨ ਨ ਸਾਕਉ, ਤੂੰ ਠਾਕੁਰ ਊਚ ਭਗਵਾਨਾ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ, ਮੈਂ ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਜਿਹਵਾ ਏਕ ਤੇ ਅਨੇਕ ਗੁਣ ਤੇਰੇ, ਕਿਹੜੇ ਕਿਹੜੇ ਗਾਵਾਂ ਮਾਲਕਾ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਮਹਾਨ ਅਪਾਰ ਮਿਹਰਾਮਤ ਬਖਸ਼ਿਸ਼ ਸਦਕਾ ਆਪ ਸਰਬੱਤ ਸੰਗਤਾਂ ਇੰਨੀ ਵੱਡੀ ਗਿਣਤੀ ਦੇ ਵਿੱਚ ਜਿੱਥੇ 12, 12:15 ਉੱਠ ਕਰਕੇ ਨਿਤ ਹੀ ਧੰਨ ਬਾਬਾ ਬੁੱਢਾ ਸਾਹਿਬ ਜੀ ਨੂੰ ਨਤਮਸਤਕ ਹੋ ਰਹੇ ਹੋ। ਅੱਜ 17ਵਾਂ ਦਿਨ ਹੈ ਔਰ ਜਿੰਨੀਆਂ ਮਰਜ਼ੀ ਕਠਿਨਾਈਆਂ ਆਈਆਂ, ਪਰੇਸ਼ਾਨੀ ਆਈਆਂ, ਪਰ ਤੁਸੀਂ ਸੰਗਤ ਨਾਲ ਮਿਲ ਕੇ ਜਪਦੇ ਰਹੇ ਸਤਿਨਾਮ ਸ੍ਰੀ।
ਇਹ ਬਾਬਾ ਬੁੱਢਾ ਸਾਹਿਬ ਜੀ ਦਾ ਇੱਕ ਸਾਡੇ ਤੇ ਪਰ ਉਪਕਾਰ ਹੈ। ਇਹ ਵੀ ਇੱਕ ਗੁਣ ਹੈ ਕਿ ਰੱਬ ਸਾਡਿਆਂ ਕੋਲ, ਜਿਨ੍ਹਾਂ ਨੂੰ ਨਾ ਕੁਝ ਸਮਝ ਹੈ, ਨਾ ਕੁਝ ਪਤਾ ਆ, ਤੇ ਸਾਨੂੰ ਸੰਗਤ ਨਾਲ ਮਿਲਾ ਕੇ ਫਿਰ ਵੀ ਜਪਾਈ ਜਾ ਰਿਹਾ ਸਤਿਨਾਮ ਸ੍ਰੀ। ਇਹ ਮਾਲਕ ਦੇ ਗੁਣਾਂ ਦਾ ਕੋਈ ਭੇਦ ਨਹੀਂਗਾ ਕਿ ਉਹਨੇ ਕਿਹਦੇ ਕੋਲੋਂ ਵਡਿਆਈ ਕਰਵਾ ਲੈਣੀ ਹੈ। ਜਿਹੜਾ ਪੈਦਲ ਨਹੀਂ ਚੱਲ ਸਕਦਾ, ਮਾਲਕ ਉਹਨੂੰ ਪੈਦਲ ਚਲਾਈ ਜਾ ਰਿਹਾ ਆ। ਜਿਹੜੇ ਰਜਾਈ ਦੇ ਵਿੱਚੋਂ ਉੱਠ ਕੇ ਮੂੰਹ ਬਾਹਰ ਨਹੀਂ ਕੱਢ ਸਕਦੇ, ਉਹਨਾਂ ਨੂੰ ਠੰਡ ਦੇ ਵਿੱਚ ਆਪਣੇ ਚਰਨਾਂ ਨਾਲ ਜੋੜਿਆ ਹੋਇਆ ਆ। ਸੰਗਤ ਕਰਨ ਦਾ ਸੁਭਾਗ ਸਮਾਂ ਉਹਨਾਂ ਦੀ ਝੋਲੀ ਵਿੱਚ ਪਾਇਆ ਆ। ਤੇ ਸਤਿਗੁਰੂ ਸਾਡੇ ਤੇ ਕਿਰਪਾ ਕਰਦੇ ਨੇ, ਮਿਹਰ ਦੀ ਨਜ਼ਰ ਕਰਦੇ ਨੇ, ਤੇ ਫਿਰ ਆਪਾਂ ਆ ਰਹੇ ਹਾਂ। ਤੇ ਜਿੱਥੇ ਰੱਬ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਉੱਥੇ ਮਹਾਂਪੁਰਖਾਂ ਦੀਆਂ ਅਰਦਾਸਾਂ, ਉਹਨਾਂ ਦੀਆਂ ਅਸੀਸਾਂ ਨਾਲ ਆਪਾਂ ਨਿੱਤ ਹੀ ਨਤਮਸਤਕ ਹੋ ਰਹੇ ਹਾਂ। ਨਹੀਂ ਤੇ ਐਸੇ ਸਾਡੇ ਕਰਮ ਕਿੱਥੋਂ ਸਾਥ ਦੇਣ, ਇਹ ਮਨ ਕਿੱਥੇ ਉੱਠਦਾ ਆ? ਮਨ ਤੇ ਆਪਣੇ ਦੁਨੀਆਦਾਰੀ ਦੇ ਰੰਗਾਂ ਵਿੱਚ ਜ਼ਿਆਦਾ ਮਸਤ ਰਹਿੰਦਾ ਆ। ਪਰ ਜਿਨ੍ਹਾਂ ਤੇ ਕਿਰਪਾ ਪਿੱਛੇ ਕੰਮ ਕਰਦੀ ਹੋਵੇ, ਅਰਦਾਸਾਂ ਕੰਮ ਕਰਦੀਆਂ ਹੋਣ, ਤੇ ਉਹ ਸੰਗਤ ਦੇ ਨਾਲ ਮਿਲ ਜਾਂਦੇ ਨੇ। ਤੇ ਆਪ ਜੀ ਨਾਲ ਪਿੱਛੇ ਵੀ ਮੈਂ ਸਾਂਝ ਪਾ ਰਿਹਾ ਸੀਗਾ ਕਿ ਜੇ ਪੈਦਲ ਚੱਲਦੇ ਆ ਤੇ ਸਤਿਗੁਰੂ ਜੀ ਕਹਿੰਦੇ ਨੇ ਨਾਮ ਜ਼ਰੂਰੀ ਹੈ। ਜੇ ਲੰਗਰ ਪਾਣੀ ਛਕਦੇ ਆ ਤੇ ਨਾਮ ਸਿਮਰਨ ਜ਼ਰੂਰੀ ਹੈ। ਤੇ ਭਗਤੀ ਦਾ ਮਤਲਬ ਹੀ ਇਹ ਹੈ ਕਿ ਹਰੀ ਦੇ ਗੁਣ ਗਾਣੇ ਨੇ। ਜਿਹੜਾ ਜੀ ਉਹ ਰੱਬ ਦੀ ਭਗਤੀ ਨਾਲ ਜੁੜਦਾ ਆ, ਉਹ ਹਰੀ ਦੇ ਨਾਲ ਜੁੜ ਜਾਂਦਾ ਆ। ਬਾਣੀ ਪੜ੍ਹਨੀ ਗੱਲ ਹੋਰ ਹੈ, ਬਾਣੀ ਨਾਲ ਜੁੜਨਾ ਗੱਲ ਹੋਰ ਹੈ। ਜਿਹੜਾ ਬਾਣੀ ਪੜ੍ਹ ਗਿਆ, ਬਾਣੀ ਦੇ ਵਿੱਚੋਂ ਪ੍ਰੇਮ ਪੈਦਾ ਕਰਕੇ ਰੱਬ ਦੇ ਚਰਨਾਂ ਨਾਲ ਜੁੜ ਗਿਆ। ਪੜ੍ਹਨ ਵਾਲੇ ਤਾਂ ਬਥੇਰੇ ਨੇ। ਮਹਾਰਾਜ ਕਹਿੰਦੇ ਨੇ, ਕਿਆ ਪੜ੍ਹੀਏ, ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ। ਕਹਿੰਦੇ, ਪੜ੍ਹੇ ਸੁਣੇ ਕਿਆ ਹੋਈ। ਕਹਿੰਦੇ, ਕੀ ਹੋ ਗਿਆ ਜੇ ਤੂੰ ਬਾਣੀ ਪੜ੍ਹਦਾ? ਜੋ ਸਹਿਜ ਨ ਮਿਲਿਓ ਸੋਈ। ਜੇ ਤੇਰੇ ਅੰਦਰ ਸਹਿਜ ਹੀ ਨਾ ਆਇਆ, ਜੇ ਤੇਰੇ ਅੰਦਰ ਪ੍ਰੇਮ ਹੀ ਨਾ ਪੈਦਾ ਹੋਇਆ ਤੇ ਤੇਰੇ ਗੁਰਬਾਣੀ ਪੜ੍ਹਨ ਦਾ ਕੀ ਫਾਇਦਾ? ਪੜ੍ਹਿਆ ਰਹਿ, ਪੜ੍ਹਦਾ ਰਹਿ, ਜੁੜਿਆ ਰਹਿ, ਪਰ ਨਾਲ ਸੰਗਤ ਕਰਦਾ ਰਹਿ। ਸੰਗਤ ਚੋਂ ਹੀ ਤੇਰੇ ਅੰਦਰ ਪ੍ਰੇਮ ਪੈਦਾ ਹੋਣਾ। ਸਤਿਗੁਰੂ ਜੀ ਕਹਿੰਦੇ ਨੇ, ਭਗਤ ਕਰੋ, ਓ ਦੁਨੀਆ ਦੇ ਓ ਲੋਗੋ, ਭਗਤੀ ਕਰੋ, ਪਰ ਭਗਤੀ ਕਰਨ ਦੇ ਨਾਲ ਨਾਲ ਨਿੰਦਿਆ, ਚੁਗਲੀ, ਈਰਖਾ ਨੂੰ ਛੱਡੋ। ਫੇਰ ਛੱਡ ਕੇ ਤੇ ਕਰਨਾ ਕੀ ਹੈ? ਕਿਉਂਕਿ ਜਦੋਂ ਭਗਤੀ ਕਰਨੀ ਹੈ ਤੇ ਨਾਲ ਕੁਝ ਅਪਣਾਉਣਾ ਆ, ਤੇ ਨਾਲ ਕੁਝ ਛੱਡਣਾ ਵੀ ਹੈ। ਤੇ ਅਪਣਾਉਣਾ ਕੀ ਹੈ? ਸਤਿਗੁਰੂ ਜੀ ਕਹਿੰਦੇ ਨੇ, ਹਰ ਕੇ ਗੁਣ ਗਾਵੋ, ਹਰੀ ਦੇ ਗੁਣ ਗਾਣੇ ਨੇ। ਤੇ ਉਹਦੇ ਗੁਣ ਕੀ ਹੈ? ਉਹਦੀ ਸਿਫਤ ਕਰਨੀ, ਉਹਨੂੰ ਸਲਾਹੁਣਾ ਤੇ ਜਪਣਾ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ। ਇਹੀ ਉਹਦੀ ਸਿਫਤ ਆ, ਇਹੀ ਉਹਦੇ ਗੁਣ ਨੇ, ਜਿਹੜਾ ਵਾਹਿਗੁਰੂ ਦੇ ਨਾਲ ਜੁੜ ਗਿਆ, ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ, ਇਹ ਉਹਦਾ ਗੁਣ ਆ। ਉਹਦੇ ਗੁਣਾਂ ਦੀ ਨਿਸ਼ਾਨੀ ਇਹ, ਕਿਸੇ ਨਾਲ ਵੈਰ ਨਹੀਂ ਕਮਾਉਣਾ, ਕਿਸੇ ਤੋਂ ਡਰ ਕੇ ਗੁਰੂ ਦਾ ਲੜ ਨਹੀਂ ਛੱਡਣਾ, ਇਹ ਉਹਦੀ ਨਿਸ਼ਾਨੀ ਹੈ। ਸੱਚ ਦੇ ਨਾਲ ਜੁੜਨਾ ਆ, ਝੂਠ ਦਾ ਖਹਿੜਾ ਛੱਡਣਾ ਆ, ਮਿਹਨਤ ਦੀ ਕਮਾਈ ਕਰਨੀ, ਹੱਕ ਸੱਚ ਦੀ ਕਮਾਈ ਕਰਨੀ ਹੈ, ਕਿਸੇ ਦਾ ਬੁਰਾ ਚਿਤਵਣਾ ਨਹੀਂਗਾ। ਇਹ ਉਹਦੀ ਗੁਣਾਂ ਦੀ ਨਿਸ਼ਾਨੀ ਹੈ। ਆਪਣੀ ਜਿਹੜੀ ਕਿਰਤ ਕਰਦੇ ਆ, ਉਹਨੂੰ ਸੱਚ ਸੁੱਚ ਦੇ ਵਿੱਚ ਪਹਿਰਾ ਦੇ ਕੇ ਕਰਨੀ ਹੈ। ਇਹ ਮਾਲਕ ਦੇ ਗੁਣ ਨੇ, ਕਿਉਂਕਿ ਆਪ ਪਰਮੇਸ਼ਰ ਨੇ ਸਾਨੂੰ ਇਹ ਸਮਝਾਉਣਾ ਕੀਤਾ ਆ ਕਿ ਬੰਦਿਆ, ਜੇ ਤੂੰ ਸੰਸਾਰ ਤੇ ਆਇਆ ਆ ਤੇ ਆਪਣੇ ਆਪ ਨੂੰ ਧਰਮੀ ਕਹਿਲਾਉਂਦਾ ਆ ਨਾ, ਤੇ ਇੱਕ ਗੱਲ ਯਾਦ ਰੱਖ ਲਈਂ, ਸਗਲ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਤੂੰ ਨਾਮ ਜਪਦਾ ਹੋਵੇਂ ਤੇ ਕੰਮ ਤੇਰੇ ਸੋਹਣੇ ਹੋਣ।
ਤੇ ਇਹ ਨਾ ਹੋਵੇ ਕਿ ਕੰਮ ਤੇਰੇ ਜਲਾਦਾਂ ਵਾਲੇ ਹੋਣ ਤੇ ਮੁਖ ਤੋਂ ਤੂੰ ਜਪਦਾ ਹੋਵੇਂ ਸਤਿਨਾਮ ਸ੍ਰੀ। ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਜਿੱਥੇ ਕਰਮ ਚੰਗੇ ਹੋਣ, ਉੱਥੇ ਰਸਨਾ ਤੇ ਨਾਮ ਵੀ ਹੋਵੇ। ਕੱਲੇ ਚੰਗੇ ਕਰਮ ਨੂੰ ਵੀ ਨਹੀਂ ਗੁਰੂ ਮੰਨਦਾ ਤੇ ਕੱਲੇ ਨਾਮ ਨੂੰ ਵੀ ਨਹੀਂ ਨਾਲ ਮਹਾਰਾਜ ਕੱਲਾ ਸਲਾਹੁੰਦੇ। ਮਹਾਰਾਜ ਕਹਿੰਦੇ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀਂ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਇਹ ਗੁਰੂ ਕੋਲੋਂ ਮੰਗਿਆ ਕਰ, ਜਿੱਥੇ ਮਹਾਰਾਜ ਮੇਰੀ ਝੋਲੀ 'ਚ ਨਾਮ ਪਾਇਆ ਈ, ਜਿੱਥੇ ਮੈਨੂੰ ਸੰਗਤ ਨਾਲ ਜੋੜਿਆ ਈ, ਉੱਥੇ ਮੇਰਾ ਕਰਮ ਵੀ ਸੁਹਾਵਣਾ ਰਵੇ। ਮੈਂ ਕਰਮ ਕਰਕੇ ਨਾ ਕਿਸੇ ਨਾਲ ਮਾੜਾ ਹੋਵਾਂ, ਮੈਂ ਕਰਮ ਕਰਕੇ ਕਿਸੇ ਦਾ ਮਾੜਾ ਨਾ ਚਿਤਵਾਂ, ਕਿਉਂਕਿ ਕਰਮ ਦੇ ਨਾਲ ਹੀ ਇਹ ਨਾਮ ਦੀ ਮਹਿਮਾ ਆ। ਕਿਉਂਕਿ ਕਰਮ ਸੇਵਾ ਦਾ ਰੂਪ ਬਣ ਜਾਂਦਾ ਆ। ਜ਼ਰੂਰੀ ਨਹੀਂਗਾ ਕਿਸੇ ਨੂੰ ਦੁੱਧ ਛਕਾ ਲੈਣਾ, ਸਮੋਸੇ ਖਵਾ ਲੈਣੇ ਜਾਂ ਹੋਰ ਇਤਿਆਦਿਕ ਪਦਾਰਥ ਸੰਗਤਾਂ ਵਿੱਚ ਲੰਗਰ ਲਾ ਲੈਣੇ, ਇਹੀ ਸੇਵਾ ਆ। ਸੇਵਾ ਤੁਹਾਡਾ ਕਰਮ ਆ, ਤੁਹਾਡੀ ਭਾਵਨਾ ਨਾਲ, ਸ਼ਰਧਾ ਦੇ ਨਾਲ ਕੀਤਾ ਹੋਇਆ ਕਰਮ, ਉਹ ਸੇਵਾ ਦਾ ਰੂਪ ਧਾਰਨ ਕਰ ਜਾਂਦਾ ਆ। ਉਹ ਭਾਵੇਂ ਆਪਾਂ ਗੁਰਦਰਬਾਰ ਦੇ ਵਿੱਚ ਕੱਖ ਹੀ ਪਿਆ ਹੋਵੇ, ਉਹਨੂੰ ਚੱਕ ਕੇ ਲੈ ਗਏ, ਭਾਵੇਂ ਉੱਥੇ ਇੱਕ ਟਾਟ ਦੇ ਵਿੱਚ ਵੱਟ ਪਏ ਹੋਏ ਨੇ, ਉਹਨੂੰ ਵੱਟਾਂ ਨੂੰ ਕੱਢ ਦਿੱਤਾ, ਭਾਵੇਂ ਬੇਫਾਲਤੂ ਲਾਈਟ ਚੱਲ ਰਹੀ ਹੈ, ਪੱਖਾ ਚੱਲ ਰਿਹਾ ਆ ਗੁਰਦਰਬਾਰ ਦੇ ਵਿੱਚ, ਉਹਨੂੰ ਬੰਦ ਕਰ ਦਿੱਤਾ, ਉਹ ਤੇਰਾ ਕਰਮ ਹੀ ਤੇਰੀ ਸੇਵਾ ਬਣ ਜਾਂਦਾ ਆ। ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਜੇ ਤੂੰ ਕਰਮ ਮਾੜੇ ਕੀਤੇ ਨਾ, ਤੇ ਫਿਰ ਨਾ ਕਿਸੇ ਨੂੰ ਆਖੀਂ ਕਿ ਤੇਰੇ ਦਿਨ ਕਿਉਂ ਮਾੜੇ ਨੇ। ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਿਸੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂਗਾ। ਉਹ ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਕਿਸੇ ਨੇ ਤੈਨੂੰ ਕੀ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ।
ਤੈਨੂੰ ਕੀ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਿਆ, ਕਿਸੇ ਨੇ ਤੈਨੂੰ ਕੀ ਮਾਰਨਾ।
ਤੇਰੇ ਮਾੜੇ ਕਰਮਾਂ ਨੇ ਤੈਨੂੰ ਇਹ ਜਿਹੜੇ ਦੁੱਖ ਤੂੰ ਝੱਲਦਾ ਆ, ਇਹ ਜਿਹੜਾ ਤੇਰੇ ਘਰ ਵਿੱਚ ਕਲ ਕਲੇਸ਼, ਲੜਾਈ ਝਗੜੇ ਪਏ ਨੇ, ਇਹ ਤੇਰੇ ਆਪਣੇ ਕੀਤੇ ਹੋਏ ਕਰਮ ਅਨੁਸਾਰ ਆ। ਕਿਸੇ ਨੂੰ ਦੋਸ਼ ਦੇਣ ਦਾ ਕੋਈ ਫਾਇਦਾ ਨਹੀਂਗਾ। ਅੱਜ ਹੀ ਆਪਣੇ ਮਨ ਅੰਦਰ ਝਾਤੀ ਮਾਰ ਕਿ ਮੈਂ ਨਾਮ ਕਿੰਨਾ ਜਪਿਆ ਆ, ਮੈਂ ਬੰਦਗੀ ਕਿੰਨੀ ਕੀਤੀ ਐ, ਮੈਂ ਸੰਗਤ ਵਿੱਚ ਜਾ ਕੇ ਸੇਵਾ ਕਿੰਨੀ ਕੀਤੀ ਐ। ਸਤਿਗੁਰੂ ਜੀ ਕਹਿੰਦੇ, ਜਿਸ ਦਿਨ ਤੈਨੂੰ ਇਸ ਗੱਲ ਦੀ ਸੋਝੀ ਆ ਗਈ, ਉਸ ਦਿਨ ਜਾ ਕੇ ਫਰਿਆਦ ਕਰੀਂ, ਬੇਨਤੀ ਕਰੀਂ ਕਿ ਮਾਲਕਾ, ਮੈਂ ਭੁੱਲਣਹਾਰਾ, ਔਗਣਹਾਰਾ, ਤੇਰੇ ਦਰ ਤੇ ਖੜਾ ਆ, ਤੇ ਕਿਰਪਾ ਕਰ, ਮਿਹਰ ਦੀ ਨਜ਼ਰ ਕਰ, ਬਖਸ਼ਿਸ਼ ਕਰ। ਮੈਂ ਮਾੜੇ ਕਰਮਾਂ ਕਰਕੇ ਤੇਰੇ ਤੋਂ ਟੁੱਟਿਆ ਸੀ। ਹਰ ਮਿਲਣੈ ਨੋ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਹਦਾ ਜੀ ਕਰਦਾ ਹੈ ਨਾ ਰੱਬ ਨੂੰ ਮਿਲਣ ਨੂੰ, ਕਹਿੰਦੇ ਤੇਰੇ ਕੰਮਾਂ ਕਰਕੇ ਹੀ ਰੱਬ ਨੂੰ ਮਿਲਿਆ ਜਾ ਸਕਦਾ।
ਜਿਹੜਾ ਜੀਵ ਪਰਮਾਤਮਾ ਦੇ ਦਰਸ਼ਨ ਚਾਹੁੰਦਾ ਆ, ਉਹਦੇ ਕਰਮ ਸੋਹਣੇ ਹੋਣੇ ਚਾਹੀਦੇ ਨੇ। ਮਨ ਕਰਕੇ ਗੁਰੂ ਨਾਲ ਜੁੜਿਆ ਹੋਣਾ ਚਾਹੀਦਾ ਆ। ਤਨ ਕਰਕੇ ਤੇ ਸਾਰੇ ਹੀ ਜੁੜਦੇ ਨੇ, ਪਰ ਮਨ ਕਰਕੇ ਕੋਈ ਵਿਰਲਾ ਹੈ। ਤੇ ਜਿਹੜਾ ਮਨ ਕਰਕੇ ਜੁੜ ਗਿਆ ਤੇ ਉਹਨਾਂ ਨੇ ਪ੍ਰਮਾਤਮਾ ਦੀਆਂ ਨਜ਼ਰਾਂ ਦੇ ਪਾਤਰ ਬਣ ਜਾਣਾ ਆ। ਜਿਹੜਾ ਰੱਬ ਦੀ ਨਜ਼ਰ ਦਾ ਪਾਤਰ ਬਣ ਗਿਆ ਤੇ ਉਹ ਵੱਡੇ ਭਾਗਾਂ ਵਾਲਾ ਬਣ ਜਾਂਦਾ ਆ। ਪਰ ਇਹ ਸੋਝੀ ਮਿਲੇ ਕਿੱਥੋਂ, ਇਹ ਸਮਝ ਆਵੇ ਕਿੱਥੋਂ? ਇਹ ਤੇ ਘੁੱਪ ਹਨੇਰੇ ਵਿੱਚ ਜ਼ਿੰਦਗੀ ਬੰਦਾ ਗੁਜ਼ਾਰ ਰਿਹਾ, ਸਮਝ ਆਉਂਦੀ ਕੋਈ ਨਹੀਂ ਗੀ। ਆਪਣੇ ਮਨ ਪਿੱਛੇ ਲੱਗ ਕੇ ਵੇਖਣ ਨੂੰ ਲੱਗਦਾ ਕਿ ਮੈਂ ਸੇਵਾ ਕਰਦਾ ਆ, ਵੇਖਣ ਨੂੰ ਲੱਗਦਾ ਕਿ ਮੈਂ ਨਾਮ ਜਪਦਾ ਆ, ਵੇਖਣ ਨੂੰ ਲੱਗਦਾ ਮੈਂ ਦਾਨ ਪੁੰਨ ਕਰਦਾ ਆ, ਪਰ ਉਹਨੂੰ ਹਉਮੈ ਦੀ ਮੈਲ ਲੱਗੀ ਹੋਈ ਹੈ, ਉਹ ਕਿਸੇ ਥਾਂ ਨਹੀਂ ਪੈਂਦੀ। ਕਿਉਂਕਿ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਬੰਦਿਆ, ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੇ ਆਪ ਗਵਾਏ। ਗੁਰੂ ਦੀ ਸੇਵਾ ਕਰਨੀ ਬੜੀ ਔਖੀ ਹੈ। ਕਿਉਂ ਔਖੀ ਹੈ? ਮਾਇਆ ਕਰਕੇ ਤੂੰ ਪਦਾਰਥ ਸੰਗਤ ਵਿੱਚ ਵੰਡ ਲਵੇਂਗਾ, ਤਨ ਕਰਕੇ ਤੂੰ ਵੇਖਿਆ ਜਾਵੇਂਗਾ ਕਿ ਇਹਨੇ ਸੇਵਾ ਕੀਤੀ ਹੈ, ਪਰ ਮਨ ਕਰਕੇ ਤੈਨੂੰ ਹਉਮੈ ਲੱਗੀ ਹੋਈ ਹੈ। ਹਉਮੈ ਦੇ ਵਿੱਚ ਹੈ ਕਿ ਖਰੇ ਮੈਂ ਨਾ ਲੈ ਕੇ ਆਉਂਦਾ ਤੇ ਇਹਨਾਂ ਨੇ ਕਿੱਥੋਂ ਛਕਣਾ ਸੀਗਾ। ਲੰਗਰਾਂ ਦੇ ਵਿੱਚ ਸੇਵਾ ਪਾਈ, ਮਨ ਵਿੱਚ ਹਉਮੈ ਆ ਕਿ ਜੈਦ ਮੈਂ ਨਾ ਪਾਉਂਦਾ ਤੇ ਲੰਗਰ ਹੀ ਨਾ ਲੱਗ ਪਾਉਂਦਾ। ਹੱਥੀਂ ਸੇਵਾ ਕਰਦਾ ਆ, ਜੇ ਮੈਂ ਨਾ ਆਉਂਦਾ ਤੇ ਇਹ ਕੌਣ ਕਰਦਾ? ਸਤਿਗੁਰੂ ਕਹਿੰਦੇ, ਨਹੀਂ, ਤੂੰ ਆਇਆ ਸੀਗਾ ਤਦ ਵੀ ਸੇਵਾ ਹੋ ਰਹੀ ਹੈ, ਤੂੰ ਨਹੀਂ ਆਏਗਾ ਇਹ ਸੇਵਾ ਚੱਲਦੀ ਰਹਿਣੀ ਹੈ, ਕਿਉਂਕਿ ਉਹ ਰੱਬ ਸਦਾ ਹੀ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਜਦੋਂ ਮਾਲਕ ਦੁਨੀਆ ਨਹੀਂ ਸੀ ਉਦੋਂ ਵੀ ਰੱਬ ਸੀਗਾ, ਪ੍ਰਮਾਤਮਾ ਦਾ ਵਾਸਾ ਉਦੋਂ ਵੀ ਸਾ। ਆਦ ਸੱਚ ਤੇ ਜਦੋਂ ਜੁਗਾਦ, ਜਦੋਂ ਯੁੱਗ ਬਣੇ, ਇਹ ਚਾਰ ਯੁੱਗ ਨੇ, ਤੇ ਚੌਂ ਯੁੱਗਾਂ ਦਾ ਜਦੋਂ ਵਾਸਾ ਹੋਇਆ, ਸਤਯੁਗ, ਤ੍ਰੇਤਾ, ਦੁਆਪਰ ਤੇ ਜਿਹਦੇ ਵਿੱਚ ਆਪਾਂ ਚੱਲ ਰਹੇ ਆ ਕਲਯੁਗ, ਤੇ ਕਹਿੰਦੇ ਉਹ ਰੱਬ ਉਦੋਂ ਵੀ ਹੈ। ਤੇ ਜਿਸ ਦਿਨ ਇਹਨਾਂ ਯੁੱਗਾਂ ਦਾ ਨਾਸ ਹੋ ਜਾਣਾ ਆ, ਇਹ ਧਰਤੀ ਦਾ ਨਾਸ ਹੋ ਜਾਣਾ ਆ, ਸਤਿਗੁਰ ਜੀ ਕਹਿੰਦੇ ਨੇ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ। ਇਹ ਰੱਬ ਉਦੋਂ ਵੀ ਰਹਿਣਾ ਆ। ਤੂੰ ਰਵੇਂ ਭਾਵੇਂ ਨਾ ਰਵੇਂ, ਇਹ ਸੇਵਾ ਚੱਲਦੀ ਰਹਿਣੀ ਏ। ਇਹ ਨਾਮ ਚੱਲਦਾ ਹੀ ਰਹਿਣਾ ਆ ਬੰਦਿਆ, ਆਪਣੇ ਮਾਣ ਨਾ ਕਰੀਂ। ਓ ਮਾਣ ਨਾ ਕਰੀਂ ਗੁੱਡੀ ਅਮਰੀ ਚੜ੍ਹੀ ਦਾ, ਮੁੱਦਤਾਂ ਦਾ ਦਾਵਾ ਬੰਨੇ ਪਤਾ ਨਹੀਂ ਘੜੀ ਦਾ। ਮਾਣ ਨਾ ਕਰੀਂ ਗੁੱਡੀ ਅਮਰੀ ਚੜ੍ਹੀ ਦਾ, ਮੁੱਦਤਾਂ ਦਾ ਦਾਵਾ ਬੰਨੇ ਪਤਾ ਨਹੀਂ ਘੜੀ ਦਾ।
ਮਾਣ ਨਾ ਕਰੀਂ ਗੁੱਡੀ ਅਮਰੀ ਚੜ੍ਹੀ ਦਾ, ਮੁੱਦਤਾਂ ਦਾ ਦਾਵਾ ਬੰਨੇ ਪਤਾ ਨਹੀਂ ਘੜੀ ਦਾ।
ਮੁੱਦਤਾਂ ਦਾ ਦਾਵਾ ਬੰਨੇ ਪਤਾ ਨਹੀਂ ਘੜੀ ਦਾ, ਮੁੱਦਤਾਂ ਦਾ ਦਾਵਾ ਬੰਨੇ ਪਤਾ ਨਹੀਂ ਘੜੀ ਦਾ। ਤੂੰ ਮੁੱਦਤਾਂ ਦੇ ਦਾਅਵੇ ਪਾਲੀ ਫਿਰਦਾ, ਤੇਰਾ ਪਤਾ ਹੀ ਨਹੀਂ ਆ ਕਿਹੜੀ ਘੜੀ ਤੂੰ ਇਸ ਦੁਨੀਆ ਤੋਂ ਚਲੇ ਜਾਣਾ ਆ। ਕੋਈ ਪਤਾ ਨਹੀਂ ਆ, ਕਿਆ ਜਾਣੈ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਕੋਈ ਨਹੀਂ ਜਾਣਦਾ ਕਿਵੇਂ ਮਰਨਾ ਆ, ਕਦੋਂ ਮਰਨਾ ਤੇ ਕਿੱਥੇ ਮਰਨਾ ਆ। ਜਾਣਦਾ ਕੋਈ? ਤਿੰਨ ਕੱਕੇ ਕਦੀ ਕਿਸੇ ਦੇ ਕਾਬੂ ਨਹੀਂ ਜੇ ਆਏ। ਕਦੋਂ, ਕਿਵੇਂ ਤੇ ਕਿੱਥੇ, ਇਹ ਕੋਈ ਨਹੀਂ ਪਤਾ। ਪਰ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ ਤੂੰ ਮੰਜੇ ਤੇ ਰਿੜਕ ਰਿੜਕ ਕੇ ਨਹੀਂ ਜਾਏਗਾ, ਛੱਡਣਾ ਸੰਸਾਰ ਸਭ ਨੇ ਆ। ਜੇਕਰ ਸਾਹਿਬ ਮਨੋਂ ਨਾ ਵਿਸਰੇ, ਤਾਂ ਸਹਿਲਾ ਮਰਨਾ ਹੋਏ। ਜੇ ਰੱਬ ਤੇਰੇ ਹਿਰਦੇ 'ਚ ਵਸਿਆ, ਪਰਮਾਤਮਾ ਤੈਨੂੰ ਚੱਲਦੇ ਫਿਰਦੇ ਨੂੰ ਇਸ ਸੰਸਾਰ ਤੋਂ ਲੈ ਕੇ ਜਾਏਗਾ। ਪਰ ਜਪਦਾ ਰਹਿ ਸਤਿਨਾਮ ਸ੍ਰੀ। ਰੱਬ ਦੇ ਨਾਲ ਇੰਨਾ ਡੂੰਘਾ ਪਿਆਰ ਪਾ ਲਾ ਹੈ ਕਿ ਮੇਰੀ ਜਿੰਦ ਜਾਂਦੀ ਤੇ ਜਾਵੇ, ਮੈਂ ਆਪਣੇ ਪਿਓ ਦਾ ਖਹਿੜਾ ਨਹੀਂ ਛੱਡਣਾ, ਮੈਂ ਆਪਣੇ ਸਤਿਗੁਰੂ ਦਾ ਲੜ। ਓ ਐਸੀ ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ, ਐਸੀ ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ।
ਐਸੀ ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ।
ਐਸੀ ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ, ਐਸੀ ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ।
ਪ੍ਰੀਤ ਪਾ ਲਾ ਜਿਵੇਂ ਚੰਦ ਤੇ ਚਕੋਰ ਦੀ, ਐਸੀ ਪ੍ਰੀਤ ਪਾ ਲੈ ਜਿਵੇਂ ਚੰਦ ਤੇ ਚਕੋਰ ਦੀ।
ਐਸੀ ਡੂੰਘੀ ਤੇਰੀ ਪ੍ਰਮਾਤਮਾ ਦੇ ਨਾਲ ਮਿਲਾਪ ਹੋਣਾ ਚਾਹੀਦਾ, ਜਿਵੇਂ ਚਕੋਰ ਜਿੰਨਾ ਚਿਰ ਚੰਦਰਮਾ ਰਹਿੰਦਾ, ਧੌਣ ਪਛਾਂਹ ਨੂੰ ਮੁੜ ਜਾਂਦੀ ਐ, ਉਲਟ ਕੇ ਪਿੱਛੇ ਪੈ ਜਾਂਦੀ, ਪਰ ਉਹਦੇ ਵੱਲ ਤੱਕਣਾ ਨਹੀਂ ਛੱਡਦੀ। ਉਹ ਤੇਰੇ ਤੇ ਔਖੀਆਂ ਘੜੀਆਂ ਆਉਣ, ਔਖਾ ਸਮਾਂ ਆਵੇ, ਪਰ ਗੁਰੂ ਦਾ ਖਹਿੜਾ ਨਾ ਛੱਡੀਂ। ਪ੍ਰਮਾਤਮਾ ਪਤਾ ਨਹੀਂ ਕਿਹੜੀ ਪ੍ਰੀਖਿਆ ਕਿਹੜੇ ਵੇਲੇ ਪਾਉਂਦਾ ਆ ਸਾਡੇ ਤੇ। ਜਦੋਂ ਕਿਤੇ ਕੋਈ ਔਖਾ ਵੇਲਾ ਆਉਂਦਾ, ਅਰਦਾਸ ਕੀਤੀ, ਬੇਨਤੀ ਕੀਤੀ, ਮਾਲਕ ਨੇ ਸੁਣ ਲਈ ਤੇ ਅਸੀਂ ਬੜੇ ਖੁਸ਼ ਹੋਏ। ਅਸੀਂ ਦਾਨ ਪੁੰਨ ਕੀਤਾ, ਅਸੀਂ ਸੇਵਾ ਕੀਤੀ। ਫਿਰ ਕਿਤੇ ਸਮਾਂ ਆਇਆ ਸੰਸਾਰਿਕ ਝਮੇਲਿਆਂ ਦੇ ਵਿੱਚ, ਫਿਰ ਲੋੜ ਪਈ, ਅਰਦਾਸ ਕੀਤੀ, ਰੱਬ ਨੇ ਨਹੀਂ ਸੁਣੀ ਤੇ ਸਾਡਾ ਮਨ ਡੋਲਦਾ ਆ, ਸਾਡਾ ਤੇ ਕੰਮ ਹੀ ਨਹੀਂ ਬਣਿਆ। ਤੇ ਸਤਿਗੁਰੂ ਜੀ ਕਹਿੰਦੇ ਨੇ, ਬੰਦਿਆ, ਜਿਹੜਾ ਪਿਛਲਾ ਤੇਰਾ ਕੰਮ ਬਣਿਆ ਸੀਗਾ, ਉਹਦਾ ਤੈਨੂੰ ਚੇਤਾ ਭੁੱਲ ਗਿਆ। ਉਹਦਾ ਚੇਤਾ ਕਰ, ਜਦੋਂ ਪਹਿਲਾਂ ਅਰਦਾਸ ਕੀਤੀ ਤੂੰ ਕਿੱਡੀ ਔਕੜ ਵਿੱਚ ਫਸਿਆ ਸੀ। ਤੂੰ ਕਹਿੰਦਾ ਸੀਗਾ, ਇਸ ਔਖੀ ਘੜੀ ਚੋਂ ਮਾਲਕਾ ਮੈਨੂੰ ਹੱਥ ਦੇ ਕੇ ਰੱਖ ਲੈ। ਉਦੋਂ ਮਾਲਕ ਨੇ ਤੈਨੂੰ ਰੱਖਿਆ। ਉਸ ਚੀਜ਼ ਨੂੰ ਭੁੱਲ ਕੇ ਅੱਜ ਤੂੰ ਹੋਰਨਾਂ ਦੇ ਦੁਆਰਿਆਂ ਤੇ ਤੁਰਿਆ ਫਿਰਦਾ। ਇਹੀ ਅਰਦਾਸ ਕਰਿਆ ਕਰ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਛੱਡ ਕੇ ਦੁਆਰਾ ਤੇਰਾ, ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ।
ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ, ਕਿਸ ਦੇ ਦਰ ਜਾਵਾਂ ਜੀ ਮੈਂ ਛੱਡ ਕੇ ਦੁਆਰਾ ਤੇਰਾ।
ਮਾਲਕਾ, ਮੈਨੂੰ ਹੁਣ ਹੋਰ ਕਿਸੇ ਬੂਹੇ ਅੱਗੇ ਜਾਣਾ ਨਾ ਪਵੇ। ਕਿਰਪਾ ਕਰ, ਜੇ ਕੋਈ ਮੇਰਾ ਪਿਛਲਾ ਕਰਮ ਮਾੜਾ ਆ, ਹੁਣ ਮਿਹਰ ਦੀ ਨਜ਼ਰ ਕਰ, ਨਾ ਕੋਈ ਪਾਸਾ ਸੁੱਝੇ। ਕੋਈ ਸਾਧੂਆਂ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ ਸੰਗਤ ਕਰੋ, ਆਪਣੀ ਅਰਦਾਸ ਨਾ ਸੁਣੀ ਜਾਵੇ, ਉਹਨਾਂ ਤੋਂ ਅਰਦਾਸ ਕਰਵਾਓ। ਉਹਨਾਂ ਦੀ ਅਰਦਾਸ ਬਿਨਾਂ ਕਿਤੇ ਪੂਰੀ ਹੁੰਦੀ ਹੋਵੇ, ਫਿਰ ਸਮਝੋ ਕਿ ਇਹ ਰੱਬ ਸਾਡਾ ਭਲਾ ਕਰ ਰਿਹਾ ਆ, ਪ੍ਰਮਾਤਮਾ ਸਾਡਾ ਕੋਈ ਚੰਗਾ ਕਰ ਰਿਹਾ ਆ। ਐਵੇਂ ਨਾ ਛੱਡ ਕੇ ਦੁਆਰਾ ਉਹਦਾ ਹੋਰ ਪਾਸੇ ਭੱਜ ਜਿਆ ਕਰੀਏ। ਇਹੀ ਅਰਦਾਸ ਕਰਿਆ ਕਰੋ, ਵਾਰ-ਵਾਰ ਫਰਿਆਦਾਂ ਕਰਿਆ ਕਰੋ, ਮਾਲਕਾ, ਓ ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ।
ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ,
ਹੋਰ ਸਭੇ ਢਾਹੀਆਂ ਢੇਰੀਆਂ। ਸਤਿਗੁਰੂ ਜੀ ਦੀ ਕਿਰਪਾ ਨਾਲ ਆਪ ਸਰਬੱਤ ਸੰਗਤਾਂ ਹਰੀ ਗੁਣ ਗਾਇਨ ਕਰਦੇ ਹੋਏ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਹੋਈਆਂ ਭੁੱਲਾਂ ਦੀ ਖਿਮਾ ਸਾਰੀ ਸੰਗਤ ਨੇ ਬਖਸ਼ ਲੈਣਾ। ਆਓ ਬੜੇ ਅਦਬ ਸਤਿਕਾਰ ਨਾਲ ਗੱਜ ਵੱਜ ਕੇ ਬੁਲਾਓ, ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।